ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ ਦਾ ਸਕੱਤਰ ਹੈ। ਅੱਜ ਦੀ ਜਿਹੜੀ ਕਨਵੈਨਸ਼ਨ ਇੱਥੇ ਕੀਤੀ ਜਾ ਰਹੀ ਆ, ਇਹ ਜਿਹੜਾ ਸਾਡੇ ਸੂਬੇ ਦੇ ਜਾਂ ਜਿਹੜਾ ਸਾਡਾ ਦੇਸ਼ ਦਾ ਫੈਡਰਲ ਢਾਂਚਾ, ਉਹ 'ਤੇ ਜਿਸ ਤਰੀਕੇ ਦਾ ਹੱਲਾ ਹੋ ਰਿਹਾ, ਉਹਦੇ ਵਿਰੋਧ ਦੇ ਵਿੱਚ ਜਿਹੜੀ ਹੈ ਕਨਵੈਨਸ਼ਨ ਕੀਤੀ ਜਾ ਰਹੀ ਆ ਤੇ ਫੈਡਰਲ ਅਧਿਕਾਰਾਂ ਦੀ ਰਾਖੀ ਲਈ ਜਿਹੜਾ ਇੱਥੋਂ ਹੋਕਾ ਦਿੱਤਾ ਜਾ ਰਿਹਾ।
ਹੂੰ ਹੂੰ
ਇਹਦੇ ਵਿੱਚ ਅਸੀਂ ਪਾਰਟੀ ਵੱਲੋਂ ਇਹ ਕਨਵੈਨਸ਼ਨ ਰੱਖੀ ਸੀ, ਜਿਹਦੇ ਨਾਲ ਲਈ ਅਸੀਂ ਪੰਜਾਬ ਦੀਆਂ ਦੂਜੀਆਂ ਧਿਰਾਂ ਉਹਨਾਂ ਨੂੰ ਨਾਲ ਲੈਣ ਦਾ ਯਤਨ ਕੀਤਾ, ਜਿਹਦੇ ਵਿੱਚ ਅੱਜ ਸਾਨੂੰ ਖੁਸ਼ੀ ਆ ਕਿ ਇਹਨਾਂ ਮੁੱਦਿਆਂ ਦੇ ਉੱਤੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਕਰੀਮਪੁਰੀ ਸਾਹਿਬ ਆਏ ਆ।
ਹੂੰ
ਇਸੇ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਫੈਸਰ ਚੰਦੂ ਮਾਜਰਾ ਜੀ ਆਏ ਆ।
ਹੂੰ
ਤੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਲਈ ਖੱਬੀਆਂ ਧਿਰਾਂ ਜਿਹੜੀਆਂ ਜਾਂ ਜਿੰਨੇ ਲੋਕ ਜਮਹੂਰੀ ਅਧਿਕਾਰਾਂ ਲਈ ਲੜਦੇ ਆ, ਫੈਡਰਲ ਢਾਂਚੇ ਦੇ ਅਧਿਕਾਰਾਂ ਲਈ ਲੜਦੇ ਆ, ਜਾਂ ਜਿੱਦਾਂ ਦਾ ਢਾਂਚਾ ਅੱਜ R S S B J P ਵੱਲੋਂ ਸਾਰੇ ਅਧਿਕਾਰ ਕੇਂਦਰ ਦੇ ਵਿੱਚ ਇਕੱਠੇ ਕੀਤੇ ਜਾ ਰਹੇ ਆ, ਅੱਜ ਹਰ ਚੀਜ਼ ਦੇ ਉੱਤੇ ਜਿਹੜਾ ਕਾਨੂੰਨ ਆ ਉਹ ਬਣਾ ਕੇ ਸਾਡੇ ਕੋਲੋਂ ਅਧਿਕਾਰ ਖੋਹੇ ਜਾ ਰਹੇ ਆ।
ਹੂੰ ਹੂੰ
ਅਸੀਂ ਉਹ ਸੂਬਿਆਂ ਦੇ ਅਧਿਕਾਰਾਂ ਦੀ ਰਾਖੀ ਚਾਹੁੰਦੇ ਹਾਂ, ਅਸੀਂ ਕਿਰਤੀ ਲੋਕਾਂ ਦੇ ਅਧਿਕਾਰਾਂ ਦੀ ਰਾਖੀ ਚਾਹੁੰਦੇ ਹਾਂ ਤੇ ਸਾਰਾ ਕੁਝ ਕਾਰਪੋਰੇਟ ਨੂੰ ਵੀ ਜਿਹੜਾ ਦਿੱਤਾ ਜਾ ਰਿਹਾ, ਇਹ ਸਾਰੇ ਕੁਝ ਦੇ ਖਿਲਾਫ ਇੱਕ ਲਹਿਰ ਖੜ੍ਹੀ ਕਰਨੀ ਚਾਹੁੰਦੇ ਹਾਂ।
ਹੂੰ ਹੂੰ
ਉਹਦੇ ਲਈ ਅੱਜ ਦੀ ਕਨਵੈਨਸ਼ਨ ਜਿਹੜੀ ਕੀਤੀ ਆ, ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਵੇਂ ਸਾਡਾ ਪੰਜਾਬ ਦੇ ਚੰਡੀਗੜ੍ਹ ਦਾ ਸਵਾਲ ਦੇ ਉੱਤੇ ਵੀ ਸਾਡਾ ਪੰਜਾਬ ਦੀ ਧਰਤੀ ਨੂੰ ਉਜਾੜ ਕੇ ਬਣਾਇਆ ਗਿਆ ਸੀ, ਅੱਜ ਸਾਡੇ ਡੈਮਾਂ ਦਾ ਸਵਾਲ ਆ, ਸਾਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਉਣ ਦਾ ਸਵਾਲ ਆ, ਸਾਡੀ ਬੋਲੀ ਦਾ ਸਵਾਲ ਆ, ਲਾਗਲੇ ਗੁਆਂਢੀ ਸੂਬਿਆਂ ਦੇ ਵਿੱਚ ਉਹਨੂੰ ਲਾਗੂ ਕਰਨ ਦਾ ਸਵਾਲ ਆ। ਇਸੇ ਤਰੀਕੇ ਨਾਲ ਸਾਡੇ ਬਾਕੀ ਅਧਿਕਾਰ ਆ ਜਿਹੜੇ ਜਿਨ੍ਹਾਂ ਦੇ ਉੱਤੇ ਛਾਪਾ ਵੱਜ ਰਿਹਾ, ਉਹਦੇ ਲਈ ਅਸੀਂ ਇੱਕ ਚੇਤਨਾ ਪੈਦਾ ਕਰਨੀ ਚਾਹੁੰਦੇ ਹਾਂ ਤੇ ਧਿਰਾਂ ਨੂੰ ਇਕੱਠੀਆਂ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਦੇ ਇਹਨਾਂ ਹੱਕਾਂ ਹਿੱਤਾਂ ਲਈ ਲੜਨਾ ਚਾਹੁੰਦੇ ਹਾਂ।
ਹੂੰ
ਜਿਹੜਾ ਸਾਡਾ ਪੰਜਾਬ ਖਾਸ ਤੌਰ 'ਤੇ ਸਾਡੇ ਗੁਰੂਆਂ ਦੀ ਧਰਤੀ ਆ, ਆਹ ਦੇਸ਼ ਭਗਤਾਂ ਦੀ ਧਰਤੀ ਆ, ਸਾਨੂੰ ਵਿਰਸੇ ਦੇ ਵਿੱਚ ਇਹ ਸਾਰਾ ਕੁਝ ਮਿਲਿਆ ਆ। ਤੇ ਅੱਜ ਜਿਹੜੀ ਭਾਵਨਾ ਜਾਂ ਜਿਹੜਾ ਸਾਡੇ ਗੁਰੂਆਂ ਦੀ ਬਾਣੀ ਆ, ਜਿੰਨੇ ਉਸ ਵੇਲੇ ਦੀਆਂ ਸਨਾਤਨੀ ਜਿਹੜੀਆਂ ਰਹੁ ਰੀਤਾਂ ਆ, ਜਿਹੜੀਆਂ ਮਨੁੱਖ ਦੇ ਵਿੱਚ ਜਿਸ ਤਰ੍ਹਾਂ ਔਰਤਾਂ ਨੂੰ ਸਤੀ ਹੋਣਾ ਪੈਂਦਾ ਸੀ, ਜਾਂ ਇਸ ਵੇਲੇ ਸਿੱਖ ਧਰਮ ਜਿਹੜਾ ਬੜੇ ਉਹਨਾਂ ਅਸੂਲਾਂ ਦੇ ਉੱਤੇ ਖੜ੍ਹ ਕੇ ਜਿਹੜਾ ਗੁਰਬਾਣੀ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਿਹਾ ਸੀ, ਉਹ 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 ਉਹਨਾਂ ਚੀਜ਼ਾਂ ਅੱਜ ਉਹ ਆਰ ਐਸ ਐਸ ਨੂੰ ਰੜਕਦੀਆਂ। ਇਸ ਕਰਕੇ ਸਾਡਾ ਜਿਹੜਾ ਨਾਬਰੀ ਦਾ ਸੁਭਾਅ ਆ ਜਾਂ ਸਾਡੇ ਜਿਹੜੇ ਪੰਜਾਬ ਦੀ ਜਿਹੜੀ ਲੜਨ ਦੀ ਪ੍ਰਵਿਰਤੀ ਆ, ਉਹਦੇ ਖਿਲਾਫ ਇੱਕ ਬੜੀ ਗੋਂਦ ਗੁੰਦੀ ਜਾ ਰਹੀ ਆ, ਜਿਹਦੇ ਖਿਲਾਫ ਸਾਨੂੰ ਅੱਜ ਇਕੱਠਿਆਂ ਹੋਣ ਦੀ ਲੋੜ ਹੈ।
ਠੀਕ।